ਉਹ ਮਛੋੜਾਂ ਨੂੰ ਮਛੋੜਾ ਸਾਹਿਬ ਦੇ ਨੇੜੇ ਪਿੰਡ ਪੱਟੀਆਂ ਵਿਖੇ ਗਰਾਊਂਡ ਵਿੱਚ ਖੇਡ ਰਹੇ ਮੁੰਡਿਆਂ ਉੱਤੇ ਕੁਝ ਅਣਪਛਾਤੇ ਵਿਅਕਤੀਆਂ ਨੇ ਆ ਕੇ ਹਮਲਾ ਕਰ ਦਿੱਤਾ ਜਿਸ ਨਾਲ ਉਹ ਖੂਨ ਨਾਲ ਲਤਪਤ ਹੋ ਗਏ ਅਤੇ ਪੁਲਿਸ ਨੇ ਉਹਨਾਂ ਨੂੰ ਕੁਝ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਕੀ ਹੈ ਪੂਰਾ ਮਾਵੜਾ ਆਉ ਦਿਖਾਉਣਾ ਪੂਰੀ ਕੀਆ ਨਾਮ ਹੈ ਆਪਕਾ ਰਕੇਸ਼ ਕੁਮਾਰ ਕੀ ਹੋਇਆ ਕੌਣ ਤੋਂ ગામ ਮੇ ਰਹਤੇ ਹੋ ਪੱਟੀਆਂ ਮੇ ਰਹਤੇ ਹੋ ਕੀ ਕੰਮ ਕਰਦੇ ਹੋ काम नहीं करती क्या हुआ जी आपको हम लोग खेलते रहे खेलते वो लोग आके अचानक हम तो दोनों को मारने लगा दस ग्यारह बंदे और दो तीन औरत थी तो और गए हमको मुंह पर रुमाल बांध कर आए और लोग हमको पकड़ के मारने लगा मारते मारते अडियाणा लाया अडियाणा कर तुम तो लोग को बंद करने लगभग ग्यारह बारह थे उसमें से तीन तीन चार हैं और बाकी भाग गए

तो वो बोलता है नीचे का तो मैं तलवार देख के डर गया था और मैं घर में घुस गया था तो वो आया और मुझे पकड़ के ले गया चौक पे तो वहाँ पे पीटने लग गया उस बहुत गाड़ी में बैठाया फिर वहाँ पे मारा मुझा और वो बोलता है कि काट के फेंकवा दूंगा तेरे को गले पे तलवार भी रखा था कितने आदमी थे दस पंद्रह लोग थे कह रहे थे वो सब की कि लड़की लेके कोई भागा है तो मुझे पकड़ लिए हाँ जी वो बोलते हैं तेरा नाम राकेश है मैं बोला राकेश नहीं मेरा नाम आकाश है

ਤੁਹਾਡਾ ਨਾਮ ਦੱਸੋ ਹਾਂਜੀ ਡਾਕਟਰ ਨਵਦੀਪ ਸਿੰਘ ਤਾਂ ਪੜਾਈ ਘਟੇ ਦਾ ਮਾਮਲਾ ਕੀ ਹੈਗਾ ਤੁਹਾਡਾ ਹਾਂਜੀ ਮੇਰੇ ਕੋਲ ਹੁਣੇ ਦੋ ਪਿੰਡ ਭਟੀਆਂ ਮਛਵਾੜੇ ਤੋਂ ਦੋ ਮਰੀਜ਼ ਆਏ ਜਿਨ੍ਹਾਂ ਦਾ ਨਾਮ ਹੈਗਾ ਆਕਾਸ਼ ਤੇ ਰਾਕੇਸ਼ ਇੱਕ ਦੀ ਉਮਰ 12 ਸਾਲਾਂ ਹੈ ਇੱਕ 18 ਸਾਲ ਦਾ ਲੜਕਾ ਤੇ ਕੀ ਹੈਗਾ ਜੀ ਇਹਨਾਂ ਦੇ ਕਿੰਨੀ ਕਿ ਸੱਟ ਹੈਗੀ ਹੈ ਤੇ ਕਿੱਦਾਂ ਬਣ ਲੱਗਿਆ ਪਤਾ ਲੱਗਾ ਇੰਜਰੀਜ਼ ਦਾ ਜਿਆਦਾ ਹੈਗ ਗਿਆ ਸੂਚੇਸ ਅਸੀਂ ਕਰਤੇ ਆ ਬਾਕੀ ਅੰਡਰ ਆਬਜ਼ਰਵੇਸ਼ਨ ਰੱਖਿਆ ਬਾਕੀ ਪੈਂਡਿੰਗ ਰੱਖਿਆ ਐਕਸ-ਰੇ ਵਾਸਤੇ ਕੱਲ ਨੂੰ ਹੋਣਗੇ ਸਰ ਜਿਆਦਾ ਸੀਰੀਅਸ ਇਹਨਾਂ ਦੇ ਵਿੱਚ ਕੋਈ ਨਹੀਂ ਸਰ ਹਾਲੇ ਤਾਂ ਠੀਕ ਹੈ ਗਿਆ ਬਾਕੀ ਰਿਪੋਰਟਿੰਗ ਤੋਂ ਬਾਅਦ ਦੱਸਾਂਗਾ ਕਿ ਇੰਜਰੀ ਰਿਪੋਰਟ ਕੀ ਆਈ ਹੈ ਉਹ ਦੱਸਿਆ ਨਾ ਨੇ ਵੀ ਕਿ ਲੜਾਈ ਕਿੱਦਾਂ ਹੋਇਆ ਕਿੰਨੇ ਬੰਦੇ ਜੋ ਸਰ ਇਹਨਾਂ ਨੇ ਇਹ ਕਿਹਾ ਕਿ ਪਟੀਆਂ ਮਤਲਬ ਅਨਨੋਨ ਬੰਦੇ ਆਏ ਉਹਨਾਂ ਨੇ ਸਾਨੂੰ ਮਾਰਿਆ